ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ ਜੀ ਕਣਕ ਉੱਪਰ, ਤੇ ਇਹ ਜਿਹੜੀ ਕਣਕ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਇਹ DBW 303 ਆ, ਤਕਰੀਬਨ 8 ਨਵੰਬਰ ਦੀ ਬੀਜੀ ਹੋਈ ਆ ਤੇ ਇਹਨੂੰ ਦੋ ਗੱਟੇ ਯੂਰੀਆ ਦੇ ਪੈ ਚੁੱਕੇ ਆ, ਦੂਜਾ ਗੱਟਾ ਇਹਨੂੰ ਪਰਸੋਂ ਪਾਇਆ ਵਾ ਤੇ ਵਧੀਆ ਯਾਨੀ ਕਿ ਗਰੋਥ ਕਰ ਰਹੀ ਆ। ਤੇ ਇਹਦੇ ਤੇ ਜਿਹੜਾ ਆਪਾਂ ਕੀਤਾ ਸੀ ਕੋਰ ਦੇ ਉੱਪਰ ਮੈਗਨੀਜ਼ ਦੀ ਇੱਕ ਸਪਰੇਅ ਕਰੀ ਸੀਗੀ ਤੇ ਯਾਨੀ ਕਿ ਆਪਾਂ ਨੂੰ ਤਾਂ ਬਹੁਤ ਹੀ ਵਧੀਆ ਉਹ ਸਪਰੇਅ ਦਾ ਰਿਜ਼ਲਟ ਮਿਲਿਆ। ਕਣਕ ਕਾਲੀ ਸ਼ਾਹ ਪਈ ਆ ਪੂਰੀ ਤੇ ਕੋਈ ਘਾਟ ਨਹੀਂ ਆਈ। ਤੇ ਬੜੇ ਕਿਸਾਨ ਵੀਰਾਂ ਦੇ ਸਵਾਲ ਹੁੰਦੇ ਆ ਕਿ ਜੀ ਸਾਡੀ ਕਣਕ ਦਬ ਗਈ, ਪਾਣੀ ਤੋਂ ਬਾਅਦ ਇੱਕਦਮ ਪੀਲੀ ਪੈ ਗਈ ਤੇ ਹੁਣ ਅਸੀਂ ਕੀ ਕਰੀਏ? ਤੇ ਉਹਦੇ ਲਈ ਅੱਜ ਤੁਹਾਨੂੰ ਕੁਝ ਗੱਲਾਂ ਦੱਸਾਂਗੇ ਜਿਹੜੀਆਂ ਧਿਆਨ ਰੱਖਣ ਯੋਗ ਆ ਤੇ ਗੌਰ ਕਰਨੀ ਜ਼ਰੂਰੀ ਹੈ ਜਿਨ੍ਹਾਂ ਤੇ। ਉਹਦੇ ਲਈ ਤੁਹਾਨੂੰ ਚਾਹੀਦਾ ਜੀ, ਜੇ ਤੁਹਾਡੀ ਕਣਕ ਪੀਲੀ ਪੈ ਗਈ ਪਾਣੀ ਤੋਂ ਬਾਅਦ ਤਾਂ ਘਬਰਾਉਣਾ ਨਹੀਂ, ਡਰਨਾ ਨਹੀਂ, ਕੋਈ ਗੱਲ ਨਹੀਂ। ਤੇ ਵੱਧ ਘਬਰਾ ਕੇ ਉਹ 'ਤੇ ਯੂਰੀਆ ਨਹੀਂ ਪਾਉਣਾ ਗਾ। ਜਿੰਨਾ ਤੁਸੀਂ ਯੂਰੀਆ ਵੱਧ ਪਾਓਗੇ, ਉਹ ਤੁਹਾਡੀ ਕਣਕ ਨੂੰ ਨੁਕਸਾਨ ਵੀ ਕਰ ਸਕਦਾ। ਹਾਂ, ਯੂਰੀਆ ਪਾਉਣਾ, ਪਰ ਉਹਨੂੰ ਕਿਵੇਂ ਪਾਉਣਾ ਇਹ ਵੀ ਤੁਹਾਨੂੰ ਦੱਸਾਂਗੇ। ਜੇ ਪਾਣੀ ਤੋਂ ਬਾਅਦ ਤੁਹਾਡੀ ਕਣਕ ਪੀਲੀ ਪੈ ਗਈ ਜਾਂ ਤੁਸੀਂ ਸਨਕੋਰ ਦਾ ਛਿੱਟਾ ਮਾਰਿਆ, ਉਹਦੇ ਨਾਲ ਤੁਹਾਡੀ ਕਣਕ ਪੀਲੀ ਪੈ ਗਈ, ਦਬ ਗਈ, ਤਾਂ ਉਹਦੇ ਲਈ ਤੁਸੀਂ ਕੀ ਕਰਨਾ, 1 ਕਿੱਲੋ ਜਿਹੜਾ DAP ਆ ਕਿੱਲੇ ਦਾ ਘੋਲ ਲੈਣਾ ਵਾ ਤੇ ਉਹਦੇ ਨਾਲ ਮੈਗਨੀਜ਼ ਸਲਫੇਟ, ਜਿਹੜੀ ਮੈਗਨੀਜ਼ ਸਪਰੇਅ ਹੁੰਦੀ 1 ਕਿੱਲੋ ਕਿੱਲੇ ਦੀ, ਤੇ ਹੋ ਸਕੇ ਤਾਂ ਵਿੱਚ ਕਿੱਲੋ ਯੂਰੀਆ ਪਾ ਲਿਓ, ਤਾਂ ਉਹਦੇ ਬਹੁਤ ਸੋਹਣੇ ਰਿਜ਼ਲਟ ਆਉਂਦੇ ਹੈਗੇ ਆ। ਕਿੱਲੋ ਯੂਰੀਆ ਦੇ ਵਿੱਚ ਪਾ ਕੇ ਪਾ ਹੀ ਲਿਓ ਤੇ DAP ਚੰਗੀ ਤਰ੍ਹਾਂ 2-3 ਦਿਨ ਪਹਿਲਾਂ ਘੋਲ ਲਿਓ, ਉਹਨੂੰ ਹਿਲਾਉਂਦੇ ਰਹੋ ਤੇ ਘੋਲ ਕੇ ਸਪਰੇਅ ਕਰ ਦੇਣੀ ਆ। ਤੇ ਉਸ ਤੋਂ ਜਿਹੜਾ ਤੁਸੀਂ 5-7 ਦਿਨ ਬਾਅਦ, ਹਫ਼ਤੇ ਬਾਅਦ ਰਿਜ਼ਲਟ ਦੇਖੋਗੇ ਕਣਕ ਤੇ, ਬੜਾ ਸ਼ਾਨਦਾਰ ਆਊਗਾ। ਤੇ ਆਪਾਂ ਤਾਂ ਜਿਹੜੀ ਹਰੇਕ ਸਾਲ ਹੀ ਕਣਕ ਤੇ ਇਹ ਸਪਰੇਅ ਕਰਦੇ ਹੁੰਦੇ ਆ, DAP ਦੀ, ਯੂਰੀਏ ਦੀ ਤੇ ਮੈਗਨੀਜ਼ ਦੀ। ਮੈਗਨੀਜ਼ ਦੀਆਂ ਦੋ ਹੀ ਕਰ ਦਿੰਦੇ ਹੁੰਦੇ ਸਪਰੇਆਂ ਅਸੀਂ। ਤੇ ਇਹ ਸਪਰੇਅ ਕਰਿਓ ਤੁਸੀਂ ਤੇ ਬੜੇ ਸ਼ਾਨਦਾਰ ਰਿਜ਼ਲਟ ਮਿਲਣਗੇ ਤੁਹਾਨੂੰ ਤੇ ਕਣਕ ਵੀ ਕਾਲੀ ਹੁੰਦੀ ਜਾਊਗੀ ਦਿਨ ਬ ਦਿਨ। ਉਦੋਂ ਬਾਅਦ ਸਪਰੇਅ ਕਰਨ ਤੋਂ ਤੁਸੀਂ 4-5 ਦਿਨ ਬਾਅਦ ਜਾਂ 3 ਦਿਨ ਜਾਂ 4 ਦਿਨ ਬਾਅਦ ਤੁਸੀਂ ਜਦੋਂ ਵੀ ਲੱਗੇ ਤੁਹਾਨੂੰ ਤਾਂ ਯੂਰੀਆ ਇੱਕ ਗੱਟਾ ਪਾ ਦਿਓ। ਤੇ ਯੂਰੀਆ ਮੈਂ ਅਕਸਰ ਹੀ ਕਹਿੰਦਾ ਹੁੰਦਾ ਵੀ ਕਣਕ ਤੇ ਵੱਧ ਪਾਇਆ, ਹੱਦੋਂ ਵੱਧ ਪਾਇਆ, ਨੁਕਸਾਨ ਕਰੂਗਾ। ਕਈ ਕਿਸਾਨ ਵੀਰ ਚਾਰ ਚਾਰ ਗੱਟੇ, ਪੰਜ ਪੰਜ ਗੱਟਿਆਂ ਤੱਕ ਵੀ ਕਿਤੇ ਗੱਲ ਜਾ ਵੜਦੀ ਆ ਵੀ ਜਦੋਂ ਕਣਕ ਮੂਲੋਂ ਹੀ ਜ਼ਿਆਦਾ ਦਬ ਜਾਂਦੀ ਆ ਤਾਂ ਫਿਰ ਆਪਾਂ ਯੂਰੀਆ ਤੇ ਜ਼ੋਰ ਦਿੰਦੇ ਆ ਵੀ ਯੂਰੀਆ ਹੀ ਸਿੱਟੀ ਜਾਈਏ। ਤੇ ਪਰ ਮੂਲੋਂ ਜ਼ਿਆਦਾ ਪਾਇਆ ਯੂਰੀਆ ਤੁਹਾਡੀ ਕਣਕ ਨੂੰ ਨੁਕਸਾਨ ਕਰਦਾ, ਫਾਇਦਾ ਨਹੀਂ ਕਰਦਾ ਉਹ ਕੋਈ, ਕਿਉਂਕਿ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ ਬੂਟੇ ਦੀਆਂ ਜ਼ਿਆਦਾ ਯੂਰੀਆ ਪਾਉਣ ਨਾਲ, ਨਾਈਟ੍ਰੋਜਨ ਨਾਲ, ਤੇ ਤੁਹਾਡੀ ਕਣਕ ਜਿਹੜੀ ਬਾਅਦ ਦੇ ਵਿੱਚ ਡਿੱਗ ਜਾਂਦੀ ਆ ਤੇ ਹੋਰ ਹੀ ਫੂਸ ਜਿਹਾ ਬਣ ਜਾਂਦੀ ਆ।
ਸਭ ਤੋਂ ਪਹਿਲਾਂ ਕੰਮ ਇਹ ਕਰੋ, ਕਣਕ ਦੇ ਵਿੱਚ ਨਦੀਨ ਕੰਟਰੋਲ ਕਰੋ, 55 ਤੋਂ 50 ਦਿਨ ਦੇ ਵਿੱਚ ਵਿੱਚ ਯੂਰੀਆ ਖਤਮ ਕਰ ਦਿਓ ਕਣਕ ਤੇ, ਓਨਾ ਹੀ ਫਾਇਦੇਮੰਦ ਆ। ਤੇ ਇਹ ਜਿਹੜੀ DAP ਤੇ ਯੂਰੀਆ ਤੇ ਮੈਗਨੀਜ਼ ਦੀ ਸਪਰੇਅ ਤੁਸੀਂ ਕਰੋਗੇ ਤਾਂ ਬੜਾ ਹੀ ਸ਼ਾਨਦਾਰ ਨਤੀਜਾ ਮਿਲੂਗਾ। ਤੇ ਇਸ ਤੋਂ ਬਾਅਦ, ਇਸ ਤੋਂ ਫਿਰ ਹਫ਼ਤੇ ਬਾਅਦ ਫਿਰ ਮੈਗਨੀਜ਼ ਤੇ ਜ਼ਿੰਕ ਲਿਕੁਇਡ ਚਲੇਟਡ ਜਿਹੜਾ ਆਉਂਦਾ ਵਾ, ਉਹਦੀ ਸਪਰੇਅ ਕਰੋ, ਤਾਂ ਫਿਰ ਕਣਕ ਤੁਹਾਡੀ ਦਬਦੀ ਨਹੀਂ, ਕੋਈ ਬਾਹਲੇ ਤੁਹਾਨੂੰ ਫਿਰ ਸਪਰੇਆਂ ਕਰਨ ਦੀ ਲੋੜ ਨਹੀਂ ਗੀ। ਤੇ ਬਾਕੀ ਤੁਸੀਂ ਆਪਣੀ ਕਣਕ ਦੇਖ ਸਕਦੇ ਹੋ, ਯਾਨੀ ਕਿ ਵਧੀਆ ਵਾ। ਪਰ ਆਪਣੀ ਜਿਹੜੀ ਕਣਕ ਆ, ਇਹਦੇ ਵਿੱਚ ਵਿੱਚ ਜਿਹੜਾ ਇਸ ਸਾਲ ਹੋਇਆ ਸੀ ਸੁਪਰ ਸੀਡਰ ਨਾਲ, ਪਹਿਲੇ ਸਾਲ ਆਪਾਂ ਕਣਕ ਬੀਜੀ ਸੀ, ਉਹਨੇ ਨੁਕਸਾਨ ਵੀ ਹੋਇਆ। ਯਾਨੀ ਕਿ ਯਾਰ ਵੀ ਆਹ ਵੇਖੋ, ਆਹ ਦੱਗੀਆਂ ਪਾ ਤੀਆਂ। ਇਹ ਦੱਗੀਆਂ ਕਿਉਂ ਪਾਈਆਂ? ਸੁੰਡੀ ਪੈ ਗਈ ਸੀ ਇੱਥੇ, ਤੇ ਉਸੇ ਸੁੰਡੀ ਨੇ ਦੱਗੀਆਂ ਪਾਈਆਂ ਕਣਕ ਦੇ ਵਿੱਚ। ਤੇ ਸੁਪਰ ਸੀਡਰ ਦੇ ਬਾਰੇ ਵੀ ਮੈਂ ਗੱਲ ਕਰ ਲੈਂਦਾ ਵੀ ਇਹ ਬਿਲਕੁਲ ਹੀ ਫੇਲ ਹਥਿਆਰ ਆ, ਫੇਲ ਵੈਪਨ ਆ, ਯਾਨੀ ਕਿ ਇੰਪਲੀਮੈਂਟ ਆ। ਇਹਦੇ ਤੋਂ ਕਣਕ ਬੀਜਣ ਤੋਂ ਗੁਰੇਜ਼ ਕਰੋ। ਗਾਂਹ ਨੂੰ ਜੇ ਹੋ ਸਕੇ ਤਾਂ ਵਾਹ ਕੇ ਬੀਜੋ ਕਣਕ, ਵਾਹ ਕੇ ਬੀਜੀ ਵਰਗੀ ਰੀਸ ਨਹੀਂ, ਤਸੱਲੀ ਨਹੀਂ। ਤੇ ਯਾਨੀ ਕਿ ਇਹੀ ਚੀਜ਼ਾਂ ਨੇ, ਤੇ ਗੌਰ ਕਰਿਓ। ਤੇ ਬਾਕੀ ਆ ਕਣਕ ਦੇਖੋ ਆਪਣੀ ਕਿਵੇਂ ਆ, DBW 303, ਤੇ ਤਕਰੀਬਨ 8 ਨਵੰਬਰ ਦੀ ਬਿਜਾਨ ਦਾ, ਹਜੇ ਤੱਕ ਰੁਝਾਨ ਬਹੁਤ ਵਧੀਆ ਵਾ। ਹੁਣ ਇਹ ਤੇ ਦੇਖਾਂਗੇ, ਤਕਰੀਬਨ ਤਕਰੀਬਨ ਅੱਧਾ ਗੱਟਾ ਯੂਰੀਆ ਪਾਣੀ ਲਾਉਣ ਤੋਂ ਪਹਿਲਾਂ ਪਾ ਦਿਆਂਗੇ ਤੇ ਬਸ ਫਿਰ ਇਹਦੇ ਨਾਲ ਕੰਮ ਪਾਰ ਹੋ ਜਾਊਗਾ। ਤੇ ਬਾਕੀ ਠੀਕ ਆ, ਤੇ ਬਾਕੀ ਜਿਉਂਦੇ ਵਸਦੇ ਰਹੋ ਤੇ ਵੀਡੀਓ ਨੂੰ ਸ਼ੇਅਰ ਐਂਡ ਸਪੋਰਟ ਕਰਦੇ ਰਹੋ। ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ।